ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਸਾਈਂ ਲੋਕ, ਫਕੀਰ ਲੋਕ ਫਰਮਾਉਂਦੇ, ਕਹਿੰਦੇ ਦਮ ਦੇ ਨਾਲ ਦਮਾਮੇ ਵੱਜਦੇ, ਦਮ ਦੀਆਂ ਨੇ ਸਭ ਕਾਰਾਂ। ਜ਼ਰਾ ਗੌਰ ਕਰਨਾ, ਕਿਉਂ ਕਰਦੇ ਬਾਬਾ ਜੀ? ਕਿਉਂਕਿ ਕਹਿੰਦੇ ਇੱਕ ਦਮ ਹੀ ਹੈ ਜਿਹਦੇ ਨਾਲ ਉਹ ਸੋਹਣੇ ਨੂੰ ਪਾਇਆ ਜਾ ਸਕਦਾ, ਉਹ ਫਕੀਰ ਲੋਕ ਕਹਿੰਦੇ ਆ ਬਾਬਾ ਜੀ। ਸੋ ਅੱਜ ਅਸੀਂ ਗੱਲ ਕਰਦੇ ਹਾਂ ਉਸ ਸੱਚ ਦੇ ਬਾਰੇ ਜੋ ਹਰ ਇੱਕ ਇਨਸਾਨ ਦੇ ਦਿਲ ਵਿੱਚ ਹੈ, ਪਰ ਫਕੀਰ ਲੋਕ ਕਹਿੰਦੇ ਆ ਉਹ ਇਨਸਾਨ ਉਸ ਨੂੰ ਭੁੱਲ ਗਿਆ ਹੈ। ਗੱਲ ਕਰੀਏ ਉਸ ਹਕੀਕਤ ਦੀ ਜੋ ਕਿਸੇ ਮਸਲਕ, ਕਿਸੇ ਧਰਮ, ਕਿਸੇ ਮਜ਼ਹਬ ਦੀ ਮੁਹਤਾਜ ਨਹੀਂ। ਜ਼ਰਾ ਗੌਰ ਕਰਨਾ, ਉਹ ਸੱਚ ਜਿਸ ਨੂੰ ਬਾਬਾ ਫ਼ਰੀਦ ਜੀ ਕਹਿੰਦੇ ਨੇ, ਜਿਸ ਨੂੰ ਸਤਿਗੁਰ ਕਬੀਰ ਜੀ ਮਹਾਰਾਜ ਨੇ ਫਰਮਾਇਆ, ਜਿਸ ਨੂੰ ਸਾਈਂ ਲੋਕਾਂ ਫਰਮਾਇਆ ਕਿ ਭਾਈ ਉਹ ਸੋਹਣਾ ਜਿਹੜਾ ਹੈ ਉਹ ਦਮ ਦੇ ਨਾਲ ਪਾਇਆ ਜਾਂਦਾ ਹੈ। ਜ਼ਰਾ ਗੌਰ ਕਰਨਾ, ਦਿੱਲੀ ਦਾ ਜਿਹੜਾ ਹੈ ਆਖਰੀ ਮੁਗਲ ਬਾਦਸ਼ਾਹ BahadurShahZafar, ਜਿਸ ਨੇ ਬਾਦਸ਼ਾਹਤ ਦੇ ਤਖਤ ਤੇ ਬੈਠ ਕੇ ਵੀ ਇਹ ਕਹਿ ਦਿੱਤਾ ਸੀ ਬਾਬਾ ਜੀ ਕਿ ਜਬ ਨਾ ਥੀ ਆਪਣੇ ਗੁਨਾਹੋਂ ਕੀ ਖਬਰ, ਕਿ ਜਦੋਂ ਨਾ ਸੀ ਮੈਨੂੰ ਆਪਣੇ ਗੁਨਾਹਾਂ ਦੀ ਖਬਰ, ਦੇਖਦਾ ਸੀ ਮੈਂ ਦੁਨੀਆ ਦੇ ਐਬੋ ਹੁਨਰ, ਜਦ ਆਪਣੇ ਗੁਨਾਹਾਂ ਤੇ ਪਈ ਨਿਗਾਹ ਤੇ ਜਹਾਂ ਵਿੱਚ ਹੋਰ ਕੋਈ ਬੁਰਾ ਨਾ ਰਿਹਾ। ਜ਼ਰਾ ਗੌਰ ਕਰਨਾ ਬਾਬਾ ਜੀ, ਇਹ ਉਹ ਫਰਮਾਇਆ ਬਾਦਸ਼ਾਹੀ ਦੀ ਤਖਤ ਤੇ ਬੈਠਾ, ਇਹ ਇੱਕ ਫਕੀਰੀ ਰੂਹ ਕਹਿ ਸਕਦੇ ਹਾਂ ਜੋ ਇਹ ਫਰਮਾ ਰਹੇ ਹੈ। ਹੁਣ ਇਹ ਬਾਤ ਫਕੀਰੀ ਦੀ ਹੈ। ਬਾਦਸ਼ਾਹ ਜ਼ਫ਼ਰ ਜੋ ਨੇ ਉਹ ਤਖਤ ਹਾਰ ਦਿੱਤਾ ਉਹਨਾਂ ਨੇ, ਪਰ ਦਿਲ ਦੀ ਅੱਖ ਖੋਲ੍ਹ ਲਈ। ਉਹ ਸਲਤਨਤ ਦਾ ਬਾਦਸ਼ਾਹ ਨਹੀਂ ਰਿਹਾ, ਪਰ ਰੂਹਾਨੀਅਤ ਦਾ ਬਾਦਸ਼ਾਹ ਬਣ ਗਿਆ ਬਾਬਾ ਜੀ। ਉਹ ਕਹਿੰਦੇ ਸੀ ਜਿਸ ਇਨਸਾਨ ਨੂੰ ਆਪਣੀਆਂ ਖਤਾਵਾਂ ਦਾ ਅਹਿਸਾਸ ਨਹੀਂ ਕਿ ਮੈਂ ਇਹ ਗਲਤੀ ਕੀਤੀ ਹੈ, ਉਹ ਆਲਮ ਫੈਜ਼ੋ ਜ਼ਕਾ ਵੀ ਹੋਵੇ, ਉਹ ਇਨਸਾਨ ਨਹੀਂ। ਜ਼ਰਾ ਗੌਰ ਕਰਨਾ, ਇਹ ਫਕੀਰੀ ਦੀ ਬਾਤ ਹੈ। ਆਪਣੇ ਅੰਦਰ ਝਾਤ ਮਾਰਨੀ, ਜੇ ਅੰਦਰ ਅਹੰਕਾਰ ਹੈ, ਭੁਲੇਖਾ ਹੈ, ਖੁਦਾ ਦਾ ਭੁੱਲਾਪਨ ਵਸਦਾ ਹੈ, ਤਾਂ ਫਿਰ ਬਾਹਰ ਦੀਆਂ ਇਬਾਦਤਾਂ, ਬਾਹਰ ਦੇ ਰਸਮੋ ਰਿਵਾਜ ਕਿਸੇ ਕੰਮ ਨਹੀਂ ਆਉਂਦੇ ਬਾਬਾ ਜੀ। ਇਹ ਫਕੀਰ ਲੋਕਾਂ ਦਾ ਕਹਿਣਾ ਹੈ। ਜਿੱਥੇ ਦੁਨੀਆ ਚਾਹੁੰਦੀ ਹੈ ਨਾ ਨਾਮ ਹੋਵੇ, ਸ਼ੋਹਰਤ ਹੋਵੇ, ਦਰਸ਼ਨ ਹੋਣ, ਉੱਥੇ ਫਕੀਰ ਕਹਿੰਦੇ ਮੈਂ ਮਿਟਣਾ ਚਾਹੁੰਦਾ ਹਾਂ, ਕਿਉਂਕਿ ਜਬ ਤੱਕ ਖੁਦੀ ਨਹੀਂ ਮਿਟਦੀ ਖੁਦਾ ਨਜ਼ਰ ਨਹੀਂ ਆਤਾ। ਜ਼ਰਾ ਗੌਰ ਕਰਨਾ, ਔਰ ਇਹ ਫਕੀਰ ਲੋਕ ਕਹਿੰਦੇ ਆ ਕਿ ਜੋ ਵਰਤਮਾਨ ਦੇ ਵਿੱਚ ਹੋਵਣਹਾਰ ਹੈ ਉਹੀ ਪ੍ਰਵਾਨ ਹੈ। ਜ਼ਰਾ ਗੌਰ ਕਰਨਾ, ਜੋ ਵਰਤਮਾਨ ਦੇ ਵਿੱਚ ਹੋ ਰਿਹਾ ਉਹੀ ਪ੍ਰਵਾਨ ਹੈ। ਸਾਧੂ ਸੰਤ ਫਕੀਰ ਆਪਣੇ ਆਪ ਨੂੰ ਮਿਟਾਉਂਦਾ ਹੈ ਤਾਂ ਕਿ ਰੱਬ ਦਾ ਰੰਗ ਉਹਨਾਂ ਵਿੱਚ ਵਸ ਜਾਏ। ਉਹ ਆਪਣੀਆਂ ਕਮਜ਼ੋਰੀਆਂ ਕਬੂਲ ਕਰਦੇ ਆ ਤਾਂ ਕਿ ਮਾਇਆ ਦੇ ਫਰੇਬ ਤੋਂ ਬਚ ਜਾਣ। ਬਾਬਾ ਜੀ ਜ਼ਰਾ ਸਮਝਣਾ, ਹੁਣ ਮਨ ਭਟਕਦਾ ਹੈ। ਸਭ ਤੋਂ ਵੱਡਾ ਸਵਾਲ ਹੀ ਇਹ ਹੈ ਕਿ ਮਨ ਕਿਉਂ ਨਹੀਂ ਟਿਕਦਾ। ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਮੰਦਰ, ਮਸਜਿਦ, ਤੀਰਥ ਸਥਾਨ, ਕਿਤੇ ਵੀ ਚਲੇ ਜਾਓ, ਰੱਬ ਦਾ ਨਾਂ ਲੈ ਲਓ, ਪਰ ਮਨ ਭਟਕਦਾ ਹੈ। ਮਨ ਕਿੱਥੇ ਜਾਂਦਾ ਹੈ? ਮਨ ਜਿਹੜਾ ਹੈ ਉਹ ਮਾਜੀ ਦੀਆਂ ਯਾਦਾਂ ਵੱਲ ਤੁਰ ਪੈਂਦਾ ਬਾਬਾ ਜੀ। ਉਹ ਦੁੱਖ ਜੋ ਹੋ ਚੁੱਕੇ ਨੇ, ਉਹ ਸੁੱਖ ਜੋ ਮਿਲੇ ਤੇ ਲਹਿਰਾਂ ਵਾਂਗ ਚਲੇ ਗਏ। ਕਦੇ ਇਹ ਹੁਣ ਪਿੱਛੇ ਦੀ ਚਿੰਤਾ ਕਰਦਾ, ਕਦੇ ਇਹ ਭਵਿੱਖ ਦੀ ਚਿੰਤਾ ਵੱਲ ਤੁਰ ਪੈਂਦਾ ਕਿ ਜੋ ਮਿਲਿਆ ਹੈ ਕਿਤੇ ਉਹ ਨਾ ਚਲਾ ਜਾਏ, ਜੋ ਨਹੀਂ ਮਿਲਿਆ ਉਹ ਮਿਲ ਜੇ ਕਿਤੇ, ਜਾਂ ਨਾ ਮਿਲੇ ਕੀ ਪਤਾ ਕੀ ਹੋਣਾ। ਮਨ ਇੱਥੇ ਜਾਂਦਾ ਹੈ। ਪਰ ਇਹ ਫਕੀਰੀ ਬਾਤ ਹੈ, ਕਹਿੰਦਾ ਨਾ ਮਨ ਮਾਜੀ ਵਿੱਚ ਰਹੇ ਪਿੱਛੇ, ਨਾ ਭਵਿੱਖ ਵਿੱਚ ਰਵੇ, ਮਨ ਅੱਜ ਵਿੱਚ ਰਵੇ, ਵਰਤਮਾਨ ਵਿੱਚ ਰਵੇ। ਤੇ ਵਰਤਮਾਨ ਕੀ ਹੈ? ਵਰਤਮਾਨ ਸੰਤ ਲੋਕ, ਸਾਈਂ ਲੋਕਾਂ, ਫਕੀਰ ਲੋਕਾਂ ਫਰਮਾਇਆ ਵਰਤਮਾਨ ਕੀ ਹੈ? ਵਰਤਮਾਨ ਹੈ ਦਮ, ਆਹ ਸਾਹ ਜਿਹੜਾ ਹੈ, ਆਹ ਸਾਹ ਜਿਹੜਾ ਹੈ। ਜ਼ਰਾ ਗੌਰ ਕਰਨਾ। ਇੱਕ ਵਾਰ ਫਕੀਰ ਲੋਕ ਸੀਗੇ ਬੈਠੇ, ਉਹਨਾਂ ਦੇ ਕੋਲ ਉਹਨਾਂ ਦੇ ਦੋ ਸ਼ਿਸ਼ਯ ਸੀਗੇ। ਪੀਰ ਬੈਠੇ ਐ, ਗੁਰੂ ਬੈਠੇ ਐ, ਉਹਨਾਂ ਦੇ ਕੋਲ ਦੋ ਮੁਰੀਦ ਉਹਨਾਂ ਦੇ ਬੈਠੇ ਐ। ਉਹਨਾਂ ਨੇ ਇੱਕ ਨੂੰ ਸਵਾਲ ਕੀਤਾ, ਕਹਿੰਦੇ ਤੁਹਾਨੂੰ ਆਪਣੇ ਦਮਾਂ ਤੇ ਕਿੰਨਾ ਭਰੋਸਾ ਹੈ? ਤਾਂ ਇੱਕ ਨੇ ਜਵਾਬ ਦਿੱਤਾ, ਜੀ ਮੈਨੂੰ ਆਪਣੇ ਦਮਾਂ ਤੇ ਨਾ 100 ਦਮਾਂ ਦਾ ਭਰੋਸਾ ਹੈ, ਯਾਨੀ 100 ਦਮ ਤਾਂ ਮੈਨੂੰ ਆਉਣਗੇ ਹੀ ਆਉਣਗੇ, ਵਕਤ ਜਿਹੜਾ ਹੈ 100 ਦਮ ਆਉਣਗੇ। ਦੂਸਰੇ ਨੇ ਪੁੱਛਿਆ ਵੀ ਤੁਹਾਨੂੰ ਕਿੰਨਾ ਭਰੋਸਾ ਹੈ? ਉਹ ਕਹਿੰਦਾ ਮੈਨੂੰ ਆਪਣੇ 10 ਦਮਾਂ ਦਾ ਭਰੋਸਾ ਹੈ, 10 ਦਮਾਂ ਦਾ ਭਰੋਸਾ ਹੈ। ਤਾਂ ਉਹ ਫਕੀਰ ਕਹਿਣ ਲੱਗੇ, ਉਹ ਮੁਰੀਦ ਕਹਿਣ ਲੱਗੇ, ਬਾਬਾ ਜੀ ਤੁਹਾਨੂੰ ਆਪਣੇ ਕਿੰਨੇ ਦਮਾਂ ਦਾ ਭਰੋਸਾ? ਉਹ ਕਹਿੰਦੇ ਭਾਈ ਮੈਨੂੰ ਸਿਰਫ ਆਪਣੇ ਇਸ ਦਮ ਦਾ ਹੀ ਭਰੋਸਾ ਹੈ ਜੋ ਮੇਰੇ ਮੂੰਹ ਵਿੱਚ ਹੈ। ਜੋ ਚਲਾ ਗਿਆ ਉਹ ਮੇਰੇ ਹੱਥ ਵਿੱਚ ਨਹੀਂ, ਜੋ ਆਉਣਾ ਹੈ ਉਹ ਆਵੇਗਾ ਜਾਂ ਨਾ ਆਵੇਗਾ ਉਸ ਦਾ ਮੈਨੂੰ ਪਤਾ ਨਹੀਂ, ਸਿਰਫ ਇਹੀ ਦਮ ਮੇਰੇ ਕੋਲ ਹੈ ਜੋ ਮੈਂ ਸੱਜਣ ਦੇ ਲੇਖੇ ਲਾਣਾ ਹੈ। ਜ਼ਰਾ ਗੌਰ ਕਰਨਾ, ਇਹ ਫਕੀਰੀ ਹੈ। ਜ਼ਿੰਦਗੀ ਇੱਕ ਦਮ ਦੀ ਹੈ ਬਾਬਾ ਜੀ, ਇਸ ਨੂੰ ਸਮਝਣਾ। ਲੱਖਾਂ ਕਰੋੜਾਂ ਵਾਲੀ ਰੱਬ ਰੱਬ ਕਹਿਣ ਨਾਲ, ਕੁਛ ਨਹੀਂ ਹੁੰਦਾ ਕਹਿੰਦੇ ਜੇ ਮਨ ਨਾ ਜੁੜੇ। ਜ਼ਰਾ ਸਮਝਣਾ, ਜੇ ਦਿਲ ਨਾ ਸੋਹਣੇ ਨਾਲ ਜੁੜਿਆ, ਜੇ ਦਿਲ ਨਾ ਸੱਜਣ ਨਾਲ ਜੁੜਿਆ, ਤਾਂ ਕਹਿੰਦੇ ਫਿਰ ਲੱਖਾਂ ਕਰੋੜਾਂ ਵਾਲੀ ਰੱਬ ਰੱਬ ਕਹੀ ਜਾ, ਨਹੀਂ ਗੱਲ ਬਣਨੀ, ਨਹੀਂ ਗੱਲ ਬਣਨੀ। ਤਾਂ ਹੀ ਤਾਂ ਕਹਿੰਦੇ ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ, ਰੱਬ ਦਾ ਖੋਜ ਖੁਰਾ ਨਾ ਲੱਭਿਆ। ਜ਼ਰਾ ਗੌਰ ਕਰਨਾ, ਕਹਿੰਦੇ ਹੁਣ ਇੱਕੋ ਹੀ ਇੱਕ ਵਾਰੀ ਰੱਬ ਕਹਿਣ ਨਾਲ ਜੇ ਮਨ, ਜ਼ੁਬਾਨ ਤੇ ਰੂਹ ਇੱਕੋ ਸਮੇਂ ਤੇ ਮਿਲ ਜਾਵੇ, ਰੱਬ ਰੱਬ ਕਰਨਾ, ਸਾਈਂ ਸਾਈਂ, ਗੁਰੂ ਗੁਰੂ, ਰਹਿਬਰ ਰਹਿਬਰ, ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ ਕਰਨਾ, ਰਾਮ ਰਾਮ ਕਰਨਾ, ਜਿਸ ਵੀ ਨਾਮ ਨੂੰ ਤੁਸੀਂ ਪ੍ਰੇਮ ਕਰਦੇ ਹੋ, ਜੇ ਕਹਿੰਦੇ ਮਨ, ਜ਼ੁਬਾਨ ਤੇ ਰੂਹ ਇੱਕੋ ਸਮੇਂ ਤੇ ਉਸ ਨਾਲ ਮਿਲ ਜਾਵੇ, ਤਾਂ ਕਹਿੰਦੇ ਫਿਰ ਕਰੋੜਾਂ ਜਨਮਾਂ ਦੇ ਪਾਪ ਜਿਹੜੇ ਧੁਲ ਜਾਂਦੇ ਆ ਬਾਬਾ ਜੀ। ਜ਼ਰਾ ਗੌਰ ਕਰਨਾ, ਪਰ ਇਹੀ ਕਹਿਣਾ ਔਖਾ ਹੈ, ਇਹੀ ਕਹਿਣਾ ਔਖਾ ਹੈ, ਇਹੀ ਕਹਿਣਾ ਔਖਾ ਹੈ। ਫਕੀਰ ਲੋਕਾਂ ਫਰਮਾਇਆ ਕਿ ਰੱਬ ਦਾ ਨਾਂ ਜਿਹੜਾ ਹੈ ਇਨਸਾਨ, ਇਹੀ ਔਖੀ ਚੀਜ਼ ਇਹ ਹੈ ਵੀ ਇੱਕ ਸਮੇਂ ਤੇ ਜ਼ੁਬਾਨ, ਰੂਹ, ਦਿਲ ਇੱਕ ਹੋ ਜਾਣਾ ਉਹਦੇ ਨਾਮ ਦੇ ਵਿੱਚ। ਜ਼ਰਾ ਸਮਝਣਾ, ਇਹ ਔਖਾ ਹੈ। ਔਰ ਇਹ ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਫਰਮਾਇਆ ਕਿ ਆਖਣ ਔਖਾ ਸਾਚਾ ਨਾਉ, ਕਿ ਜ਼ੁਬਾਨ ਨਾਲ ਆਖਣਾ ਔਖਾ ਨਹੀਂ, ਪਰ ਦਿਲ ਨਾਲ ਕਹਿਣਾ ਜਿਹੜਾ ਹੈ ਉਹਦਾ ਨਾਮ ਰੱਬ ਸੋਹਣੇ ਦਾ, ਮਨ ਨਾਲ ਸੁਣਨਾ, ਰੂਹ ਨਾਲ ਮਹਿਸੂਸ ਕਰਨਾ, ਇਹ ਔਖਾ ਹੈ ਭਾਈ। ਜ਼ੁਬਾਨ ਨਾਲ ਤਾਂ ਹਰ ਕੋਈ ਕਹੀ ਜਾਂਦਾ, ਕਹਿੰਦੇ ਜ਼ੁਬਾਨ ਨਾਲ ਤਾਂ ਹਰ ਕੋਈ ਕਹੀ ਜਾਂਦਾ। ਇਹੀ ਤਾਂ ਬਾਬਾ ਬੁੱਲੇ ਸ਼ਾਹ ਸਰਕਾਰ ਨੇ ਵੀ ਫਰਮਾਇਆ, ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ, ਰੱਬ ਦਾ ਖੋਜ ਖੁਰਾ ਨਾ ਲੱਭਿਆ। ਜ਼ਰਾ ਗੌਰ ਕਰਨਾ, ਕਹਿੰਦੇ ਜਦ ਦਿਲ ਨਹੀਂ ਜੁੜਿਆ ਫਿਰ ਕੁਛ ਨਹੀਂ ਹੱਥ ਆਉਣਾ। ਜ਼ਰਾ ਗੌਰ ਕਰਨਾ। ਪਰ ਕਹਿੰਦੇ ਉਹ ਫਕੀਰ ਕਹਿੰਦੇ ਇੱਕ ਛਿਣ ਵਿੱਚ ਉਹ ਸੋਹਣਾ ਰੱਬ ਮਿਲ ਸਕਦਾ, ਇੱਕ ਪਲ ਵਿੱਚ। 50 ਸਾਲ ਦਾ ਹਨੇਰਾ ਹੋਵੇ, ਇੱਕ ਪਲ ਦੀ ਰੋਸ਼ਨੀ ਕਾਫੀ ਹੈ ਉਸ ਨੂੰ ਮਿਟਾਉਣ ਲਈ। ਇਸੇ ਤਰ੍ਹਾਂ ਕਹਿੰਦੇ ਅਨੰਤ ਜਨਮਾਂ ਦੇ ਦੁੱਖ ਹੋਣ, ਇੱਕ ਪਲ ਦਾ ਸਿਮਰਨ, ਰੱਬ ਦਾ ਨਾਮ, ਉਹ ਸੋਹਣੇ ਦੀ ਯਾਦ, ਆਪਣੇ ਗੁਰੂ ਮੁਰਸ਼ਿਦ ਦੀ ਯਾਦ, ਉਹ ਸੋਹਣੇ ਰੱਬ ਦੀ ਯਾਦ, ਇੱਕ ਪਲ ਦਾ ਨਾਮ ਉਹਨਾਂ ਦਾ ਜਿਹੜਾ ਹੈ ਉਹ ਲੱਖਾਂ ਕਰੋੜਾਂ ਜਨਮਾਂ ਦੇ ਕਹਿੰਦੇ ਦੁੱਖ ਜਿਹੜਾ ਧੋ ਦਿੰਦਾ ਹੈ, ਧੋਣੇ ਧੋ ਦਿੰਦਾ ਹੈ। ਸਤਿਗੁਰ ਬਾਬਾ ਫ਼ਰੀਦ ਜੀ ਮਹਾਰਾਜ ਨੇ ਫਰਮਾਇਆ ਕਿ ਆਜ ਮਿਲਾਵਾ ਸ਼ੇਖ ਫਰੀਦ, ਕੱਲ੍ਹ ਲਈ ਨਾ ਛੱਡ, ਹੁਣੇ ਮਿਲ ਲੈ ਰੱਬ ਨੂੰ। ਕਹਿੰਦੇ ਜ਼ਰਾ ਗੌਰ ਕਰਨਾ, ਆਜ ਮਿਲਾਵਾ ਸ਼ੇਖ ਫਰੀਦ, ਕੱਲ੍ਹ ਲਈ ਨਾ ਛੱਡ, ਹੁਣੇ ਮਿਲੋ ਸੋਹਣੇ ਰੱਬ ਨੂੰ। ਬਾਬਾ ਫ਼ਰੀਦ ਜੀ ਦੇ ਦੇਖੋ, ਬਾਬਾ ਫ਼ਰੀਦ ਜੀ ਨੇ ਨਾ ਕਹਿੰਦੇ ਕਿ ਪੇਟ ਤੇ ਕਾਠ ਦੀ ਰੋਟੀ ਬੰਨ੍ਹੀ ਸੀ। ਜ਼ਰਾ ਗੌਰ ਕਰਨਾ, ਅਸਲ ਵਿੱਚ ਗੱਲ ਇਹ ਸੀ ਕਿ ਉਹਨਾਂ ਨੇ ਆਪਣੇ ਜਿਹੜੇ ਹੈ ਦੰਦ ਜਿਹੜੇ ਹੈ, ਜੋ ਮਹਾਂਪੁਰਸ਼ ਲੋਕ ਕਹਿੰਦੇ ਵੀ ਦੰਦ ਉਹਨਾਂ ਦੇ ਹੈ ਨਹੀਂ ਸੀ ਹੁਣ, ਰੋਟੀਆਂ ਸੁੱਕੀਆਂ ਆਉਂਦੀਆਂ ਸਨ ਲੋਕਾਂ ਦੇ ਘਰਾਂ 'ਚੋਂ ਬਚੀਆਂ ਕੁਚੀਆਂ ਰੋਟੀਆਂ, ਕਿਉਂਕਿ ਉਹਨਾਂ ਦੇ ਦਰਬਾਰ ਦਾ ਇੱਕ ਇਹ ਰਾਜ਼ ਸੀ, ਇੱਕ ਉਹਨਾਂ ਦੇ ਰੰਗ ਸੀ ਕਿ ਬਾਹਰੋਂ ਹੀ ਰੋਟੀ ਹੋਣੀ ਹੈ, ਖਰੀਦ ਕੇ ਨਹੀਂ ਲੈ ਕੇ ਆਉਣਾ। ਜੇ ਕੋਈ ਦੇ ਗਿਆ ਕੁਛ ਤਾਂ ਉਹ ਬਣ ਜਾਣਾ ਜਾਂ ਖਾ ਲੈਣਾ, ਨਹੀਂ ਫਿਰ ਫਾਕਾ ਕੱਟਣਾ। ਤੇ ਜਦੋਂ ਆਣੀ ਵੀ ਤੇ ਉਹਨਾਂ ਨੇ ਉਦੋਂ ਖਾਣੀ ਜਦੋਂ ਮਨ ਜਿਹੜਾ ਹੈ ਉਹ ਬਹੁਤ ਭੁੱਖਾ ਹੋ ਜਾਂਦਾ ਬਾਬਾ ਜੀ, ਯਾਨੀ ਜਦੋਂ ਉਹਨਾਂ ਨੂੰ ਭੁੱਖ ਬਹੁਤ ਲੱਗਣੀ। ਤਾਂ ਉਹ ਕਹਿੰਦੇ ਕਿ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ। ਕਿ ਭਾਈ ਜਦੋਂ ਇਨਸਾਨ ਬਹੁਤ ਭੁੱਖਾ ਹੁੰਦਾ ਹੈ ਤਾਂ ਸੁੱਕੀ ਰੋਟੀ ਵੀ ਜਿਹੜੀ ਹੈ ਉਹ ਰਸ ਵਰਗੀ ਲੱਗਦੀ ਹੈ। ਇਹ ਫਕੀਰੀ ਹੈ ਬਾਬਾ ਜੀ, ਤ੍ਰਿਪਤੀ ਹੈ। ਤ੍ਰਿਪਤੀ ਕਿੱਥੋਂ ਆਉਂਦੀ? ਅੰਦਰੋਂ ਆਉਂਦੀ ਹੈ। ਜ਼ਰਾ ਸਮਝਣਾ, ਤ੍ਰਿਪਤੀ ਅੰਦਰੋਂ ਆਉਂਦੀ ਹੈ, ਖਾਣੇ ਦਾ ਸਵਾਦ ਤੋਂ ਤ੍ਰਿਪਤੀ ਨਹੀਂ ਆਉਂਦੀ। ਇਹ ਗੱਲ ਯਾਦ ਰੱਖਣਾ, ਇਸ ਨੂੰ ਸਮਝ ਲੈਣਾ। ਖਾਣੇ ਦੇ ਸਵਾਦ ਤੋਂ ਤ੍ਰਿਪਤੀ ਨਹੀਂ ਹੋਣੀ ਵੀ ਇਹ ਕਿੱਦਾਂ ਦਾ ਸਵਾਦ ਹੈ, ਕੈਸਾ ਹੈ। ਜਦੋਂ ਕਹਿੰਦੇ ਮਨ ਭੁੱਖਾ ਹੋਵੇ, ਅੰਦਰੋਂ ਪੇਟ ਭੁੱਖਾ ਹੋਵੇ, ਭੁੱਖ ਬਹੁਤ ਜ਼ਿਆਦਾ ਲੱਗੀ ਹੋਵੇ ਨਾ, ਤਾਂ ਕਹਿੰਦੇ ਰੁੱਖੀ ਸੁੱਖੀ ਰੋਟੀ ਵੀ ਜਿਹੜੀ ਹੈ ਉਹਦਾ ਵੀ ਸਵਾਦ ਆਉਣ ਲੱਗ ਪੈਂਦਾ ਹੈ। ਪਰ ਇੱਕ ਗੱਲ ਇੱਥੇ ਕਹੂੰਗਾ ਕਿ ਜਿਹੜਾ ਰੱਬ ਦਾ ਨਾਮ ਲੈ ਕੇ ਜਿਹੜਾ ਖਾਣਾ ਬਣਦਾ ਹੈ ਨਾ, ਉਹ ਐਂ ਲੱਗਦਾ ਵੀ ਜੰਨਤਾਂ ਤੋਂ ਆਇਆ ਬਾਬਾ ਜੀ, ਜ਼ਰਾ ਗੌਰ ਕਰਨਾ ਜੇ ਕਿਤੇ ਹੈ, ਕਿਉਂਕਿ ਸਵਰਗ ਨਰਕ, ਉਹ ਕਹਿੰਦਾ ਜਿਹਨੂੰ ਕਹਿੰਦੇ ਉਹ ਨਰਕ ਜਾਂ ਸਵਰਗ, ਭਾਈ ਸਭ ਕੁਝ ਇੱਥੇ ਹੀ ਹੈ। ਪਰ ਜਦੋਂ ਰੱਬ ਦਾ ਨਾਂ ਲੈ ਕੇ, ਆਪਣੇ ਰੱਬ ਨੂੰ ਯਾਦ ਕਰਕੇ ਜਦੋਂ ਕੋਈ ਮਾਂ ਰੋਟੀ ਬਣਾਉਂਦੀ ਹੈ ਤੇ ਪੁੱਤ ਨੂੰ ਜਿਹੜੀ ਹੈ ਨਾ ਉਹ ਇੱਦਾਂ ਲੱਗਦਾ ਵੀ ਸਵਰਗਾਂ 'ਚੋਂ ਆਈ ਹੈ, ਜ਼ਰਾ ਗੌਰ ਕਰਨਾ। ਔਰ ਇੱਕ ਮਾਂ ਜਿਹੜੀ ਹੈ ਉਹ ਜਦੋਂ ਗੁੱਸੇ ਨਾਲ ਬਣਾਵੇ ਤਾਂ ਫਿਰ ਉਹ ਰੋਟੀ ਦਾ ਸਵਾਦ ਜਿਹੜਾ ਉਹ ਚਲਾ ਜਾਂਦਾ ਬਾਬਾ ਜੀ। ਹੁਣ ਬਣਾਈ ਮਾਂ ਨੇ ਹੀ ਹੈ, ਸਵਾਦ ਵੱਖੋ ਵੱਖ ਹੈ। ਫਕੀਰ ਲੋਕ ਕਹਿੰਦੇ ਜਿਹੜਾ ਰੱਬ ਦਾ ਨਾਂ ਲੈ ਕੇ ਬਣੀ ਹੋਊਗੀ ਚੀਜ਼ ਉਹਦਾ ਨਜ਼ਾਰਾ ਹੋਰ ਹੋਊਗਾ, ਜਿਹੜੀ ਗੁੱਸੇ ਨਾਲ, ਗਿਲੇ ਨਾਲ ਜਾਂ ਹੋਰ ਕੋਈ ਗੱਲਾਂ ਅੰਦਰ ਲੈ ਕੇ ਚਲੀਆਂ ਹੋਣਗੀਆਂ ਉਹਦਾ ਫਿਰ ਰੰਗ ਐਵੇਂ ਹੀ ਹੋਊਗਾ। ਹੁਣ ਚਿੰਤਾ ਦੀ ਗੱਲ ਆ ਜਾਂਦੀ ਹੈ ਤਾਂ ਫਕੀਰ ਲੋਕ ਕਹਿੰਦੇ ਭਾਈ ਚਿੰਤਾ ਨਾ ਕਰ, ਚਿੰਤਾ ਉਸ ਦੀ ਕਰ ਜੋ ਅਣਹੋਣੀ ਹੋ ਸਕਦੀ ਹੋਵੇ। ਪਰ ਇਹ ਦੁਨੀਆ ਵਿੱਚ ਕਹਿੰਦੇ ਸਭ ਕੁਝ ਉਸ ਹੁਕਮ ਵਿੱਚ ਹੋ ਰਿਹਾ ਹੈ, ਜੋ ਹੋਣਾ ਹੈ ਉਹ ਹੋ ਕੇ ਹੀ ਰਹੇਗਾ ਤੇ ਜੋ ਨਹੀਂ ਹੋਣਾ ਉਹ ਕਦੇ ਨਹੀਂ ਹੋਵੇਗਾ। ਇਨਸਾਨ ਲੱਖ ਕੋਸ਼ਿਸ਼ਾਂ ਕਰ ਲਵੇ, ਜਵਾਨੀ ਬੁਢਾਪੇ ਵਿੱਚ ਬਦਲ ਜੇਗੀ। ਉਹ ਕਹੇ ਤੂੰ ਲੱਖ ਕੋਸ਼ਿਸ਼ਾਂ ਕਰ, ਚਿੱਟੇ ਵਾਲ ਕਾਲੇ ਨਹੀਂ ਰਹਿ ਸਕਦੇ। ਜ਼ਰਾ ਸਮਝਣਾ, ਜ਼ਰਾ ਸਮਝਣਾ। ਕਹਿੰਦਾ ਇਨਸਾਨ ਲੱਖ ਕੋਸ਼ਿਸ਼ਾਂ ਕਰੇ, ਜਵਾਨੀ ਬੁਢਾਪੇ ਵਿੱਚ ਨਹੀਂ ਬਦਲਦੀ ਤੇ ਬੁਢਾਪਾ ਜਵਾਨੀ ਵਿੱਚ ਨਹੀਂ ਬਦਲਦਾ। ਮੈਂ ਕਹਿੰਦਾ ਤੂੰ ਲੱਖ ਕੋਸ਼ਿਸ਼ਾਂ ਕਰ, ਚਿੱਟੇ ਵਾਲ ਕਾਲੇ ਨਹੀਂ ਰਹਿ ਸਕਦੇ। ਇਹ ਸੱਚ ਹੈ। ਜੋ ਹੋਇਆ ਉਹ ਹੋਣਾ ਹੀ ਸੀ ਬਾਬਾ ਜੀ, ਜੋ ਹੋਵੇਗਾ ਉਹ ਵੀ ਹੁਕਮ ਵਿੱਚ ਹੀ ਹੋਵੇਗਾ। ਜਦੋਂ ਇਹ ਗੱਲ ਇਨਸਾਨ ਅੰਦਰ ਇਨਸਾਨ ਦੇ ਵਸ ਜਾਂਦੀ ਹੈ ਨਾ, ਇੱਕ ਹੁੰਦਾ ਜ਼ੁਬਾਨ ਨਾਲ ਕਹਿਣਾ ਤੇ ਕੰਨ ਨਾਲ ਸੁਣ ਲੈਣਾ ਤੇ ਲੋਕਾਂ ਨੂੰ ਕਹਿਣਾ, ਇੱਕ ਹੁੰਦਾ ਜਦੋਂ ਅੰਦਰ ਵਸ ਜਾਵੇ ਇਹ ਗੱਲ ਕਿ ਜੋ ਹੋਣਾ ਹੈ ਉਹ ਹੋ ਕੇ ਰਹੇਗਾ, ਜੋ ਤੂੰ ਕਰਨਾ ਹੈ ਨਾ ਦੁਨੀਆ ਤੇ, ਫਕੀਰ ਲੋਕ ਕਹਿੰਦੇ ਜੋ ਇਨਸਾਨ ਕਰਨਾ ਹੈ ਉਹ ਕਰਕੇ ਹੀ ਜਾਵੇਗਾ, ਇੱਦਾਂ ਨਹੀਂ ਜਾਂਦਾ। ਜਿਹੜੀ ਅੰਦਰ ਇੱਕ ਵਾਰੀ ਚਿੰਗਿਆਰੀ ਲੱਗੀ ਹੈ ਨਾ, ਲਟਕ ਲੱਗੀ ਹੈ, ਤਾਂ ਉਹ ਹੋਣੀ ਹੋਣੀ ਹੈ, ਅੱਜ ਹੋ ਜਾਵੇ ਕੱਲ੍ਹ ਹੋ ਜਾਵੇ, ਉਹ ਹੋਣੀ ਹੈ। ਤੇ ਜੇ ਨਹੀਂ ਹੋਣੀ ਤੇ ਫਿਰ ਭਾਵੇਂ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰੀ ਜਾਓ, ਨਹੀਂ ਹੋਣੀ। ਬੰਦਾ ਆਪਣੇ ਆਪ ਨੂੰ ਕਰਤਾ ਸਮਝਦਾ ਹੈ ਕਿ ਮੈਂ ਆਹ ਕਰ ਲੂੰ, ਮੈਂ ਉਹ ਕਰ ਲਊਂ, ਮੈਂ ਇੱਦਾਂ ਕਰ ਦੂੰ, ਮੈਂ ਉੱਦਾਂ ਕਰ ਦੂੰ, ਪਰ ਸੱਚ ਇਹ ਹੈ ਕਿ ਜੋ ਸੋਹਣੇ ਨੇ ਕਰਨਾ ਹੈ ਉਹੀ ਹੋਣਾ। ਇਹ ਫਕੀਰ ਲੋਕਾਂ ਦਾ ਕਹਿਣਾ। ਫਕੀਰਾਂ ਦੀ ਗੱਲ ਬਹੁਤ, ਫਕੀਰ ਕਹਿੰਦੇ ਆ, ਉਹ ਕਹਿੰਦੇ ਨਾ ਵੀ ਜ਼ੁਬਾਨ ਤੋਂ ਬੋਲ ਜਿਹੜੇ ਬੋਲਦੇ ਆ। ਇੱਥੇ ਕਾਮਲ ਮੁਰਸ਼ਿਦਾਂ ਦੀ ਗੱਲ ਹੋ ਰਹੀ, ਮੈਂ ਫੇਰ ਇੱਕ ਗੱਲ ਕਹਿ ਦੇਵਾਂ, ਇੱਥੇ ਜਿੰਨੀਆਂ ਵੀ ਗੱਲਾਂ ਹੋਣਗੀਆਂ ਇਹ ਕਾਮਲ ਮੁਰਸ਼ਿਦਾਂ ਦੀਆਂ ਹੋਣਗੀਆਂ, ਉਹਨਾਂ ਦੀਆਂ ਨਹੀਂ ਹੋਣਗੀਆਂ ਜਿਨ੍ਹਾਂ ਦੇ ਰੋਲੇ ਆ ਅੱਜ ਕੱਲ੍ਹ। ਜ਼ਰਾ ਇਸ ਗੱਲ ਨੂੰ ਸਮਝ ਲੈਣਾ। ਆਪਣੇ ਅੰਦਰ ਦੇ ਕਹਿੰਦੇ ਗੁਨਾਹ ਵੇਖੋ, ਫਕੀਰ ਲੋਕ ਕਹਿੰਦੇ ਆ, ਕਾਮਲ ਮੁਰਸ਼ਿਦ ਜਿਹੜੇ ਆ ਉਹ ਕਹਿੰਦੇ ਆਪਣੇ ਅੰਦਰ ਦੇ ਗੁਨਾਹ ਵੇਖ, ਆਪਣੀ ਨਜ਼ਰੋਂ ਗਿਰ ਕੇ ਸੋਹਣੇ ਯਾਰ ਦੀ ਨਜ਼ਰ ਕਬੂਲ ਹੋ ਜਾ। ਕਿਉਂ ਕਹਿੰਦੇ ਵੀ ਆਪਣੇ ਅੰਦਰ ਦੇ ਗੁਨਾਹ ਵੇਖ, ਲੋਕਾਂ ਦੇ ਨਾ ਦੇਖ। ਆਪਣੀਆਂ ਕਮਜ਼ੋਰੀਆਂ ਨੂੰ ਕਬੂਲ ਕਰ, ਮੇਰੇ ਅੰਦਰ ਆਹ ਕਮਜ਼ੋਰੀ। ਮਨ ਨੂੰ ਨਾ ਮਾਜੀ ਵਿੱਚ ਭਟਕਣ ਨਾ ਦਿਓ, ਨਾ ਦਿਓ, ਨਾ ਹੀ ਉਹਨੂੰ ਭਵਿੱਖ ਵਿੱਚ ਆਉਣ ਵਾਲੇ ਸਮੇਂ ਵਿੱਚ ਭਟਕਣ ਦਿਓ। ਸਿਰਫ ਅੱਜ ਦੇ ਵਿੱਚ, ਇਸ ਦਮ ਵਿੱਚ, ਇਸ ਦਮ ਨੂੰ ਫੜ ਲਾ। ਕਹਿੰਦੇ ਫਕੀਰ ਕਹਿੰਦੇ ਇਸ ਦਮ ਨੂੰ ਫੜ ਲਾ, ਇਹਦੇ 'ਚ ਸੋਹਣੇ ਰੱਬ ਦਾ ਨਾਂ। ਇਸ ਦਮ ਵਿੱਚ ਕਹਿੰਦੇ ਆ ਉਸ ਯਾਰ ਨੂੰ ਵਸਾ ਲਾ। ਜਿਵੇਂ ਬਾਬਾ ਲਾਡੀ ਸ਼ਾਹ ਉਹ ਕਹਿੰਦੇ ਹੁੰਦੇ ਸੀ ਨਾ ਕਿ ਭਾਈ ਆਵਾਂ ਜਾਵਾਂ ਤੇਰੇ ਬਦਲੇ ਸਾਡਾ ਕੰਮ ਨਾ ਗਲੀ ਦੇ ਵਿੱਚ ਕੋਈ, ਇਹਦਾ ਕੀ ਮਤਲਬ ਹੈ? ਗੁਰਦਾਸ ਮਾਨ ਜੀ ਨੂੰ ਕਹਿੰਦੇ ਬਾਬਾ ਜੀ ਇਹ ਤਾਂ ਲੋਕ ਗੀਤ ਹੈ। ਕਹਿੰਦੇ ਲੋਕ ਗੀਤ ਨਹੀਂ ਹੈ ਇਹ, ਸਾਡੀ ਇਹ ਹੈ ਵੀ ਇਹ ਸਾਹ ਜਦੋਂ ਅੰਦਰ ਖਿੱਚਦੇ ਆ ਤੇ ਬਾਹਰ ਆਉਂਦਾ ਹੈ ਜਦੋਂ, ਇਹ ਸਾਹ ਨਾਲ ਉਹ ਸੋਹਣੇ ਨੂੰ ਯਾਦ ਕਰਨਾ ਹੈ, ਹੋਰ ਇਹਦੇ ਵਿੱਚ ਹੋਰ ਕੁਛ ਨਹੀਂ ਹੈ। ਉਸ ਰੱਬ ਨੂੰ ਯਾਦ ਕਰਨਾ, ਹੋਰ ਇਹਦੇ ਵਿੱਚ ਕੁਛ ਨਹੀਂ ਹੈ। ਆਵਾਂ ਜਾਵਾਂ ਤੇਰੇ ਬਦਲੇ ਸਾਡਾ ਕੰਮ ਨਾ ਗਲੀ ਦੇ ਵਿੱਚ ਵੀ ਦਮ ਦਮ ਦੀਆਂ ਨੇ ਸਭ ਕਾਰਾਂ ਬਾਬਾ ਜੀ। ਜਿਹਨੇ ਦਮ ਉਹ ਸੋਹਣੇ ਲੇਖੇ ਲਾਇਆ ਉਹ ਉਸ ਨੂੰ ਪਾ ਜਾਂਦਾ ਹੈ। ਇੱਕ ਪਲ ਵਿੱਚ ਕਹਿੰਦੇ ਰੱਬ ਨਾਲ ਮਿਲਾਪ ਜਿਹੜਾ ਹੈ ਉਹ ਸੰਭਵ ਹੈ। ਜ਼ਰਾ ਸਮਝਣਾ, ਮੇਲ ਹੋ ਸਕਦਾ ਹੈ ਉਸ ਸੋਹਣੇ ਨਾਲ। ਤੇ ਕਹਿੰਦੇ ਚਿੰਤਾ ਕਰਨ ਦੀ ਲੋੜ ਨਹੀਂ ਹੈ, ਸਭ ਕੁਝ ਹੁਕਮ ਵਿੱਚ ਹੀ ਹੈ ਬਾਈ, ਜੋ ਹੋਣਾ ਉਹ ਹੋ ਕੇ ਹੀ ਰਹਿਣਾ। ਅਖੀਰਲਾ ਪੈਗਾਮ ਹੈ ਅੱਜ ਦੀ ਜੋ ਇਸ ਰੂਹਾਨੀਅਤ ਦੇ ਸਫ਼ਰ ਦਾ, ਉਹ ਇਹ ਹੈ ਕਿ ਜ਼ਿੰਦਗੀ ਬਹੁਤੀ ਲੰਬੀ ਨਹੀਂ, ਬੜੀ ਛੋਟੀ ਹੈ। ਅਸਲ ਵਿੱਚ ਇਹ ਇੱਕ ਦਮ ਦੀ ਜ਼ਿੰਦਗੀ ਹੈ। ਜੇ ਇਹ ਦਮ ਰੱਬ ਦੇ ਨਾਮ ਨਾਲ ਨਿਕਲ ਗਿਆ, ਉਹ ਸੋਹਣੇ ਮੁਰਸ਼ਿਦ ਰਹਿਬਰ ਦੇ ਲੇਖੇ ਲੱਗ ਗਿਆ, ਤਾਂ ਕਹਿੰਦੇ ਕਾਮਯਾਬ ਹੋ ਗਏ ਹੋ। ਜੇ ਇਹ ਦਮ ਮਾਇਆ ਦੀ ਭੁੱਲ ਵਿੱਚ ਨਿਕਲ ਗਿਆ ਤਾਂ ਜ਼ਿੰਦਗੀ ਕਹਿੰਦੇ ਵਿਅਰਥ ਹੀ ਚਲੀ ਗਈ। ਇਹ ਗੱਲ ਯਾਦ ਰੱਖ ਲੈਣਾ। ਫਕੀਰ ਇਹ ਕਹਿੰਦੇ ਆ ਕਿ ਹਮ ਆਦਮੀਆਂ ਇੱਕ ਦਮੀ ਮੌਲਤ ਮੌਤ ਨਾ ਜਾਣਾ। ਇਹ ਦਮ ਹੀ ਤੇਰਾ ਖਜ਼ਾਨਾ ਹੈ, ਇਸ ਨੂੰ ਉਹ ਸੋਹਣੇ ਰੱਬ ਨਾਲ ਭਰ ਲੈ। ਇਹ ਫਕੀਰਾਂ ਦਾ ਕਹਿਣਾ ਹੈ। ਸਭ ਤੋਂ ਵੱਡਾ ਖਜ਼ਾਨਾ ਕਿਹੜਾ ਹੈ? ਇਹੀ ਹੈ। ਕਹਿੰਦੇ ਤੇਰਾ ਦਮ ਜਿਹੜਾ ਇਹ ਹਰ ਇਨਸਾਨ ਦੇ ਕੋਲ ਹੈ ਉਹ ਖਜ਼ਾਨਾ। ਫਕੀਰ ਲੋਕ ਕਹਿੰਦੇ ਇਹ ਦਮ ਤੇਰਾ ਖਜ਼ਾਨਾ ਹੈ, ਇਹਨੂੰ ਸੋਹਣੇ ਰੱਬ ਦੇ ਨਾਲ ਭਰ ਲੈ।
ਨਾ ਭਟਕ ਕਹਿੰਦੇ ਭੂਤਕਾਲ ਵਿੱਚ, ਯਾਨੀ ਕਿ ਪਾਸਟ ਜੋ ਬੀਤ ਗਿਆ ਹੈ, ਨਾ ਕਹਿੰਦੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਕਰ। ਰੱਬ ਹੁਣੇ ਹੈ, ਇਸ ਦਮ ਵਿੱਚ ਹੈ, ਉਹਨੂੰ ਫੜ। ਹਜ਼ਰਤ ਮੌਲਾ ਅਲੀ ਮੁਸ਼ਕਲ ਕੁਸ਼ਾ ਉਹਨਾਂ ਨੇ ਫਰਮਾਇਆ ਸੀ ਨਾ, ਕਹਿੰਦੇ ਜੇ ਇਹ ਯਕੀਨ ਹੋ ਗਿਆ ਕਿ ਰਿਜ਼ਕ ਉਹ ਸੋਹਣਾ ਰੱਬ ਦਿੰਦਾ, ਫਿਰ ਰੱਬ ਨੂੰ ਲੱਭ ਲੈ ਦਮ ਦਮ ਲੇਖੇ ਲਾ ਕੇ। ਸੋ ਦਮ ਨੂੰ ਜਿਹੜਾ ਹੈ ਆਪਣੇ ਮਾਲਕ ਦੇ ਲੇਖੇ ਲਾਣਾ, ਤਾਂ ਫਿਰ ਤੂੰ ਸਫਲ ਹੈ। ਇਹ ਖਜ਼ਾਨਾ ਸਾਰਿਆਂ ਦੇ ਕੋਲ ਹੈ, ਕਹਿੰਦੇ ਦਮ ਦਾ ਖਜ਼ਾਨਾ, ਪਰ ਇਹਦਾ ਨਜ਼ਾਰਾ ਕੋਈ ਕੋਈ ਲੈਂਦਾ ਹੈ, ਇਹਨੂੰ ਭਰਦਾ ਕੋਈ ਕੋਈ ਹੈ। ਲੋਕ ਇੱਦਾਂ ਹੀ ਆਉਂਦੇ, ਕਹਿੰਦੇ ਇੱਦਾਂ ਹੀ ਚਲੇ ਜਾਂਦੇ, ਫਕੀਰ ਲੋਕਾਂ ਦਾ ਕਹਿਣਾ। ਸੋ ਕੀ ਦਮ ਦਾ ਭਰੋਸਾ ਯਾਰ, ਦਮ ਆਵੇ ਨਾ ਆਵੇ, ਪਾ ਸੋਹਣੇ ਇਸ਼ਕ ਦੀ ਬਾਤ, ਉਹ ਸੋਹਣੇ ਰੱਬ ਵਾਲੇ ਇਸ਼ਕ ਦੀ ਬਾਤ, ਦਮ ਆਵੇ ਨਾ ਆਵੇ, ਇਹ ਫਕੀਰ ਲੋਕਾਂ ਦਾ ਕਹਿਣਾ। ਸੋ ਜ਼ਾਤਾਂ ਪਾਤਾਂ ਧਰਮਾਂ ਦੀਆਂ ਲੜਾਈਆਂ ਨੂੰ ਛੱਡੋ ਔਰ ਆਪਣੇ ਰੱਬ ਨੂੰ ਯਾਦ ਕਰੋ, ਇਹ ਫਕੀਰ ਲੋਕਾਂ ਦਾ ਕਹਿਣਾ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਸਤਿਗੁਰ ਕਬੀਰ ਜੀ ਮਹਾਰਾਜ ਨੂੰ ਪ੍ਰਣਾਮ ਹੈ, BabaFarid ਜੀ ਮਹਾਰਾਜ ਨੂੰ ਪ੍ਰਣਾਮ ਹੈ, ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ, ਸਾਈਂ ਲੋਕਾਂ, ਸੰਤ ਮਹਾਤਮਾ ਸਭ ਨੂੰ ਸਲਾਮ ਹੈ। ਖੁਸ਼ ਰਹੋ, ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।